ਮੰਮੀ ਪਾਪਾ ਦੇ ਅਮਰੀਕਾ ਜਾਣ ਤੋਂ ਬਾਅਦ ਹਰ ਹਫ਼ਤੇ ਦਵਿੰਦਰ ਨੂੰ ਆਪਣੇ ਪੇਕੇ ਘਰ ਦੀ ਸਫਾਈ ਕਰਵਾਉਣ ਲਈ ਜਾਣਾ ਪੈਂਦਾ ਸੀ। ਇਸ ਹਫ਼ਤੇ ਵੀ ਜਦੋਂ ਘਰ ਗਈ ਤਾਂ ਘਰ ਦੀ ਦੇਖ-ਰੇਖ ਕਰਨ ਲਈ ਰੱਖੇ ਹੋਏ ਪਵਨ ਅੰਕਲ ਉੱਥੇ ਪਹਿਲਾਂ ਹੀ ਮੌਜੂਦ ਸੀ। ਦਵਿੰਦਰ ਆਪ ਵੀ ਵਿਆਹੀ ਹੋਈ ਸੀ ਤੇ ਆਪਣੇ ਘਰ ਵਾਲੇ ਨਾਲ ਇੱਕ ਕੰਪਨੀ 'ਚ ਕੰਮ ਕਰਦੀ ਸੀ। ਜ਼ਰੂਰੀ ਕੰਮ ਲਈ ਦਵਿੰਦਰ ਦੇ ਘਰ ਵਾਲੇ ਨੂੰ ਆਪਣੇ ਮਾਂ-ਬਾਪ ਕੋਲ ਜੀਂਦ ਜਾਣਾ ਪੈ ਗਿਆ ਤੇ ਹਰ ਹਫ਼ਤੇ ਦੀ ਤਰ੍ਹਾਂ ਦਵਿੰਦਰ ਆਪਣੇ ਪੇਕੇ ਘਰ ਸਫਾਈ ਕਰਵਾਉਣ ਵਾਸਤੇ ਆ ਗਈ। ਘਰ ਦੇ ਅੰਦਰ ਆਉਂਦੇ ਹੀ ਆਪਣਾ ਕੱਪੜਿਆਂ ਵਾਲਾ ਬੈਗ ਮੇਜ਼ ਸੋਫੇ ਤੇ ਹੀ ਰੱਖਿਆ ਸੀ ਕਿ ਪਵਨ ਅੰਕਲ ਨੇ ਇੱਕ ਲਿਫਾਫਾ ਲਿਆ ਕੇ ਫੜਾਇਆ, ਜਿਸ 'ਚ ਇੱਕ ਚਿੱਠੀ ਸੀ। ਚਿੱਠੀ ਦੇਖਦੇ ਹੀ ਦਵਿੰਦਰ ਦੇ ਚਿਹਰੇ ਤੇ ਹੈਰਾਨੀ ਦੇ ਭਾਵ ਸੀ ਤੇ ਥੋੜਾ ਮੁਸਕਰਾ ਕੇ ਆਪਣੇ ਆਪ ਨੂੰ ਬੋਲੀ, "ਅੱਜ ਦੇ ਜ਼ਮਾਨੇ 'ਚ ਚਿੱਠੀ?" ਦਵਿੰਦਰ ਚਿੱਠੀ ਨੂੰ ਟੇਬਲ ਤੇ ਰੱਖ ਕੇ ਆਪ ਪਾਣੀ ਪੀਣ ਲੱਗਦੀ ਹੈ ਤਾਂ ਉਸ ਦਾ ਫੋਨ ਵੱਜਦਾ ਹੈ। ਫੋਨ ਉਸ ਦੇ ਘਰ ਵਾਲੇ ਦਾ ਸੀ। "ਹਾਂਜੀ, ਪਹੁੰਚ ਗਏ ਤੁਸੀਂ ਜੀਂਦ? ਘਰ ਪਰਿਵਾਰ 'ਚ ਸਭ ਕਿਵੇਂ ਨੇ?" ਦਵਿੰਦਰ ਨੇ ਪੁੱਛਿਆ ਤਾਂ ਉਸ ਦੇ ਪਤੀ ਨੇ ਦੱਸਿਆ, "ਹਾਂ, ਮੇਰੇ ਸਭ ਵਧੀਆ ਨੇ, ਮੈਨੂੰ 2-4 ਦਿਨ ਲੱਗ ਸਕਦੇ ਨੇ, ਕੋਈ ਜ਼ਮੀਨੀ ਝਗੜਾ ਹੈ, ਉਸ ਨੂੰ ਨਿਪਟਾ ਕੇ ਹੀ ਆਵਾਂਗਾ। ਉਦੋਂ ਤੱਕ ਤੂੰ ਪਿੰਡ ਹੋ ਕੇ ਸਫਾਈ ਕਰਵਾ ਕੇ ਉੱਥੇ ਹੀ ਰਹੀਂ, ਮੈਂ ਵਾਪਸੀ ਤੇ ਆਪ ਲੈਣ ਆ ਜਾਊਂ।" ਇੰਨਾ ਆਖ ਉਸਨੇ ਫੋਨ ਰੱਖ ਦਿੱਤਾ। ਦਵਿੰਦਰ ਵੀ ਜਿਵੇਂ ਹੀ ਫੋਨ ਟੇਬਲ ਤੇ ਰੱਖਣ ਲੱਗੀ ਤਾਂ ਉਸ ਦੀ ਨਜ਼ਰ ਫੇਰ ਤੋਂ ਉਸ ਚਿੱਠੀ ਤੇ ਪੈਂਦੀ ਹੈ। ਚਿੱਠੀ ਨੂੰ ਚੁੱਕ ਬੜੇ ਹੀ ਇਤਮਿਨਾਨ ਦੇ ਨਾਲ ਬੈਠ ਕੇ ਉਹ ਚਿੱਠੀ ਪੜ੍ਹਨ ਲੱਗਦੀ ਹੈ। "ਮੈਂ ਤੇਰਾ ਯਾਰ ਸਾਹੂ, ਮੇਰੇ ਤੋਂ ਨਹੀਂ ਜ਼ਿਆਦਾ ਗੱਲਾਂ ਹੁੰਦੀਆਂ। ਜਦੋਂ ਦਾ ਪਿੰਡ 'ਚ ਜ਼ਮੀਨ ਵੇਚ ਹੋਰ ਪਿੰਡ 'ਚ ਜ਼ਮੀਨ ਖਰੀਦ ਕੇ ਰਹਿਣ ਲੱਗਾ ਹੈ, ਭੁੱਲ ਹੀ ਗਿਆ ਮੈਨੂੰ। ਕਦ ਮਿਲਣਾ ਹੈ ਕਿ ਮਰੇ ਦਾ ਹੀ ਸੁਨੇਹਾ ਘੱਲਾਂ ਤੈਨੂੰ, ਫਿਰ ਆਵੇਂਗਾ।" ਚਿੱਠੀ ਪੜ੍ਹਦੇ ਹੀ ਦਵਿੰਦਰ ਦੇ ਮੂੰਹੋਂ ਨਿਕਲਿਆ, "ਕਰਨਲ ਸਾਹੂ, ਡੈਡੀ ਦੇ ਬਚਪਨ ਦੇ ਬੇਲੀ।" ਆਪਣਾ ਬਚਪਨ ਯਾਦ ਕਰਦੀ ਦਵਿੰਦਰ ਨੇ ਪਵਨ ਅੰਕਲ ਨੂੰ ਘਰ ਦੀ ਸਫਾਈ ਕਰਵਾਉਣ ਲਈ ਕਹਿ ਕੇ ਆਪ ਆਪਣੀ ਐਕਟਿਵਾ ਲੈ ਕੇ ਆਪਣੀ ਜੰਮਣ ਭੋਏ ਵੱਲ ਨੂੰ ਤੁਰ ਪਈ ਤੇ ਨਾਲ-ਨਾਲ ਤੁਰ ਪਏ ਉਸ ਦੇ ਬਚਪਨ ਦੇ ਉਹ ਰਾਹ, ਉਹ ਵਾਹਣ, ਉਹ ਯਾਦਾਂ ਜਿਹੜੀਆਂ ਉਹ ਆਪਣੇ ਅੰਦਰ ਸਮੇਟੀ ਬੈਠੀ ਸੀ। ਪਿੰਡ ਪਹੁੰਚਦੇ ਹੀ ਦਵਿੰਦਰ ਸਿੱਧਾ ਕਰਨਲ ਸਾਹੂ ਦੇ ਘਰ ਅੱਗੇ ਜਾ ਕੇ ਰੁਕੀ।
ਉਹੀ ਘਰ, ਵਿਹੜੇ 'ਚ ਖੜ੍ਹਾ ਉਹੀ ਅਮਰੂਦ ਦਾ ਦਰਖਤ ਤੇ ਇੱਕ ਪਾਸੇ ਤੋਂ ਕੱਚਾ ਵਿਹੜਾ, ਬਾਰ-ਬਾਰ ਬਣਿਆ ਚੁੱਲ੍ਹਾ ਚੌਂਕਾ, ਜਿੱਥੇ ਡੈਡੀ ਵੀ ਹਮੇਸ਼ਾ ਸਾਹੂ ਅੰਕਲ ਨਾਲ ਬੈਠ ਕੇ ਆਪਣੀ ਭਰਜਾਈ ਦੇ ਹੱਥ ਦੀਆਂ ਰੋਟੀਆਂ ਖਾਇਆ ਕਰਦੇ ਸੀ। "ਕੌਣ?" ਇੱਕ ਕੰਬਦੀ ਹੋਈ ਆਵਾਜ਼ ਨੇ ਦਵਿੰਦਰ ਨੂੰ ਵਰਤਮਾਨ 'ਚ ਵਾਪਸ ਲੈ ਆਂਦਾ। "ਸਤਿ ਸ਼੍ਰੀ ਅਕਾਲ, ਮੈਂ ਦਵਿੰਦਰ, ਤੁਹਾਡੇ ਬੇਲੀ ਪਾਲੇ ਦੀ ਧੀ।" ਡੈਡੀ ਦਾ ਨਾਂ ਸੁਣਦੇ ਹੀ ਕਰਨਲ ਸਾਹੂ ਗਦਗਦ ਕਰ ਉੱਠੇ ਤੇ ਅੰਦਰ ਆਉਣ ਲਈ ਕਿਹਾ। ਜਦ ਦਵਿੰਦਰ ਅੰਦਰ ਗਈ ਤਾਂ ਕਰਨਲ ਸਾਹੂ ਆਪਣੀ ਬਿਮਾਰ ਪਤਨੀ ਨੂੰ ਖਾਣਾ ਖਿਲਾ ਰਹੇ ਸੀ, ਪਰ ਆਂਟੀ ਖਾਣ ਤੋਂ ਮਨ੍ਹਾ ਕਰ ਰਹੇ ਸੀ ਤੇ ਡਾਂਟਦੇ ਹੋਏ ਬੋਲੇ, "ਲੱਗਦਾ ਹੈ ਆਪਣੇ ਪੁੱਤਰ ਨੂੰ ਮੇਰੇ ਨਾਲੋਂ ਪਹਿਲਾਂ ਮਿਲਣਾ ਹੈ ਜੋ ਕੁਝ ਖਾ ਨਹੀਂ ਰਹੀ। ਚੱਲ, ਮੂੰਹ ਖੋਲ੍ਹ, ਨਹੀਂ ਤੇ ਮੈਂ ਵੀ ਕੁਝ ਨਹੀਂ ਖਾਵਾਂਗਾ।" ਦੋਨਾਂ ਦਾ ਸੁਨਹਿਰੀ ਬਾਲਾਂ ਵਿਚਲਾ ਪਿਆਰ ਅੱਜਕੱਲ੍ਹ ਦੀ ਨੌਜਵਾਨੀ ਵਾਲੇ ਪਿਆਰ ਨੂੰ ਮਾਤ ਪਾ ਰਿਹਾ ਸੀ। ਆਂਟੀ ਨੂੰ ਖਾਣਾ ਖਿਲਾਉਣ ਤੋਂ ਬਾਅਦ ਕਰਨਲ ਸਾਹੂ ਦਵਿੰਦਰ ਨੂੰ ਮੁਖਾਤਿਬ ਹੋਏ ਤੇ ਆਪਣੇ ਬੇਲੀ ਪਾਲੇ ਦੀਆਂ ਗੱਲਾਂ ਕਰਨ ਲੱਗ ਪਏ ਸੀ, ਜਿਵੇਂ ਦੁਬਾਰਾ ਜਵਾਨੀ ਠਾਠਾਂ ਮਾਰਨ ਲੱਗ ਪਈ ਹੋਵੇ।
ਕਰਨਲ ਸਾਹੂ ਦਾ ਵੀ ਭਰਿਆ ਭੁਰਿਆ ਪਰਿਵਾਰ ਸੀ, ਚਾਰ ਧੀਆਂ ਤੇ ਇੱਕ ਪੁੱਤਰ। ਚਾਰੋਂ ਧੀਆਂ ਆਪਣੇ ਘਰਾਂ 'ਚ ਸੁਖੀ ਸਾਂਦੀ ਰਹਿੰਦੀਆਂ ਨੇ, ਪਰ ਪੁੱਤਰ ਪਤਨੀ ਦੇ ਨਾਲ ਹੋਏ ਮਨਮੁਟਾਵ ਤੋਂ ਬਾਅਦ ਡਿਪਰੈਸ਼ਨ 'ਚ ਚਲਾ ਗਿਆ। ਇਸੇ ਦੇ ਚਲਦੇ ਉਸਨੇ ਨਹਿਰ 'ਚ ਛਾਲ ਮਾਰ ਕੇ ਜਾਨ ਦੇ ਦਿੱਤੀ। ਨੂੰਹ ਆਪਣੇ ਬੱਚੇ ਲੈ ਕੇ ਚਲੀ ਗਈ। ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ ਆਪਣੇ ਕੋਲ ਬੁਲਾਉਣ ਦੀ, ਪਰ ਨਹੀਂ ਮੰਨੇ। ਬਸ ਪਿੱਛੇ ਰਹਿ ਗਏ ਤਾਂ ਦੋਨੋਂ ਜਾਣੇ ਇੱਕ ਦੂਜੇ ਦੇ ਬੁਢਾਪੇ ਦੀ ਲਾਠੀ ਬਣ ਕੇ। ਦਵਿੰਦਰ ਕੁਝ ਦੇਰ ਹੋਰ ਉੱਥੇ ਰੁਕੀ। ਜਿਵੇਂ ਹੀ ਵਾਪਸ ਆਉਣ ਲਈ ਤਿਆਰ ਹੋਈ ਤਾਂ ਕਰਨਲ ਸਾਹੂ ਨੇ ਉਸ ਨੂੰ ਦੁਬਾਰਾ ਫੇਰ ਆਉਣ ਲਈ ਕਿਹਾ। ਅਗਲੀ ਵਾਰ ਮਿਲਣ ਦਾ ਵਾਅਦਾ ਕਰਕੇ ਦਵਿੰਦਰ ਵਾਪਸ ਆ ਗਈ। ਫਿਰ ਤੋਂ ਉਹੀ ਕੰਮਕਾਜ ਦੇ ਵਿੱਚ ਮਗਨ ਹੋ ਗਈ। ਕਿਵੇਂ 4-5 ਮਹੀਨੇ ਬੀਤ ਗਏ, ਪਤਾ ਹੀ ਨਾ ਲੱਗਿਆ। ਹੁਣ ਫੇਰ ਜਦ ਪਿੰਡ ਸਫਾਈ ਕਰਵਾਉਣ ਲਈ ਗਈ ਤਾਂ ਇੱਕ ਚਿੱਠੀ ਮਿਲੀ। ਇਸ ਵਾਰ ਦਵਿੰਦਰ ਰੁਕੀ ਨਹੀਂ, ਚਿੱਠੀ ਫੜਦੇ ਹੀ ਕਰਨਲ ਸਾਹੂ ਨੂੰ ਮਿਲਣ ਦੇ ਲਈ ਭੱਜੀ। ਜਿਵੇਂ ਹੀ ਪਿੰਡ ਵਿੱਚ ਦਾਖਲ ਹੋਈ ਤਾਂ ਘਰ ਦੇ ਬਾਹਰ-ਬਾਹਰ ਭੀੜ ਜਮ੍ਹਾਂ ਹੋਈ ਸੀ। ਪਤਾ ਲੱਗਿਆ ਅੱਜ ਅੰਕਲ ਤੇ ਆਂਟੀ ਦੋਨਾਂ ਦਾ 13ਵਾਂ ਸੀ। ਆਂਟੀ ਪਹਿਲਾਂ ਚਲੇ ਗਏ ਆਪਣੇ ਪੁੱਤਰ ਪਾਸ, ਸ਼ਾਮ ਪੈਂਦੇ ਹੀ ਅੰਕਲ ਵੀ ਆਂਟੀ ਦੇ ਨਾਲ ਜਾ ਚੱਲੇ ਗਏ। ਦਵਿੰਦਰ ਕੁਝ ਦੇਰ ਹੋਰ ਰੁਕੀ, ਆਪਣੀ ਅੱਖਾਂ 'ਚ ਹੰਝੂ ਤੇ ਦਿਲ 'ਚ ਕਿੰਨੇ ਹੀ ਸਵਾਲ ਲੈ ਕੇ ਆਪਣੇ ਪਿੰਡ ਨੂੰ ਵਾਪਸ ਪਰਤ ਗਈ।